ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ, ਵਿਛੜਿਆ ਮੇਲੇ ਪ੍ਰਭੂ, ਹਰ ਦਰਗਹਿ ਕਾ ਬਸੀਠ।
ਸਭ ਬਾਤ ਜੈਸਾ ਸਤਿਗੁਰੂ ਸੁਣ ਰਹੇ ਹਾਂ, ਉਹੋ ਜਿਹਾ ਅਸੀਂ ਡਿੱਠ ਰਹੇ ਹਾਂ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਵਿਛੜਿਆ ਮੇਲਾ ਪ੍ਰਭੂ, ਹਰ ਦਰਗਹਿ ਕਾ ਬਸੀਠ। ਇਹ ਸਾਨੂੰ ਵਿਛੜਿਆਂ ਨੂੰ ਗੁਰੂ ਸਾਹਿਬ ਆਪਣੇ ਚਰਨਾਂ ਵਿੱਚ ਮੇਲੀ ਬੈਠੇ ਆ। ਇਹ ਦਰਗਾਹ ਦੇ ਵੀ ਬਸੀਠ ਹੈ। ਜੇ ਬੰਦੇ ਨੂੰ ਸੱਚੀ ਦਰਗਾਹ ਮਿਲਣੀ ਹੈ ਤਾਂ ਇਹਨਾਂ ਦਾ ਨਾਮ ਜਪਿਆ ਮਿਲਣੀ ਹੈ।